ਕੀ ਹਾਲ ਚਾਲ ਆ ਮਿੱਤਰੋ? ਅੱਜ ਤੁਹਾਨੂੰ ਦਿਖਾਉਂਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ, ਵੀਡੀਓ ਨਾਲ ਬਣੇ ਜਰੂਰ ਰਹੋ, ਕਿਉਂਕਿ ਵੀਡੀਓ ਪਾਉਣ ਦਾ ਮਕਸਦ ਅੱਜ ਇਹ ਆ ਵੀ ਆਪਾਂ ਸਾਰੀ ਉਮਰ ਚਲੋ ਆਪਦੇ ਕੰਮ ਖਾਤਰ ਹੀ ਫਿਰਦੇ ਹੁੰਦੇ ਆ, ਕੰਮ ਕਰਦੇ ਆ, ਪਰ ਰਾਹ ਨਾ ਕਦੇ ਵੱਢਿਆ ਕਰੋ ਯਾਰ। ਅੱਜ ਤੁਹਾਨੂੰ ਦਿਖਾਵਾਂਗੇ ਵੀ ਚਾਰ ਕਰਮਾ ਰਾਹ ਸੀ ਤੇ ਕਿੰਨਾ ਰਹਿੰਦਾ ਸੀ ਤੇ ਕਿੰਨਾ ਕੁ ਵੱਢਿਆ ਹੋਇਆ ਸੀ। ਚਲੋ ਉਹਨਾਂ ਵਿੱਚ ਮੈਂ ਵੀ ਸ਼ਾਮਲ ਹੂੰ, ਮੈਂ ਕਿਸੇ ਨੂੰ ਮਾੜਾ ਨਹੀਂ ਕਹੂੰਗਾ ਵੀ ਕੋਈ ਮਾੜਾ ਗਾ, ਕਿਉਂਕਿ ਨੀਵੇਂ ਪਾਸੇ ਹਮੇਸ਼ਾ ਜ਼ਮੀਨ ਰਲਦੀ ਹੁੰਦੀ ਆ, ਰਾਹ ਹਮੇਸ਼ਾ ਉੱਚੇ ਹੁੰਦੇ ਆ ਤੇ ਕਿਤੇ ਤਵੀ ਲੱਗ ਗਈ, ਕਿਤੇ ਹਲ ਲੱਗ ਗਿਆ, ਉਹ ਰਲੀ ਜਾਂਦੇ ਆ। ਅੱਜ ਤੁਹਾਨੂੰ ਦਿਖਾਊਂਗਾ ਵੀ ਰਾਹ ਨਿਕਲਦਾ ਹੋਇਆ ਤੇ ਮਿੱਟੀ ਪਾਉਣ ਲੱਗੇ ਹੋਏ ਆ, ਦੇਖੀ ਚੱਲਿਓ ਐਂਡ ਤੱਕ। ਤੁਸੀਂ ਦੇਖ ਸਕਦੇ ਹੋ ਤੇ ਮਗਰਲੇ ਪਾਸੋਂ ਰਾਹ ਆ ਗਿਆ ਤੇ ਆਹ ਖਾਲ ਵੀ ਵਿੱਚ ਆਇਆ, ਤੁਹਾਨੂੰ ਸਾਰਾ ਦਿਖਾਵਾਂਗੇ ਐਂਡ ਤੱਕ। ਤੇ ਮਿੱਟੀ ਪਾਉਣ ਲੱਗੇ ਆ ਅੱਜ, ਵਿੱਚ ਬੜੇ ਭਰਾ ਸਹਿਮਤ ਵੀ ਆ ਤੇ ਵਿੱਚ ਥੋੜੇ ਜਿਹੇ ਗੁੱਸੇ 'ਚ ਵੀ ਆ। ਲੋ ਵੀ ਚੱਲ ਪਿਆ ਕੰਮ ਰਾਹ ਦਾ ਜੀ, ਆਉਣ ਲੱਗ ਗਏ ਟਰੈਕਟਰ ਤੇ ਓਕੇ ਆ ਕੰਮ। ਤੁਹਾਨੂੰ ਐਂ ਵੀ ਦਿਖਾਉਂਦੇ ਆ ਵੀ ਉਹ ਤੱਕ ਮਾਰੋ ਨਿਗਾਹ। ਇੱਧਰ ਠੱਡਾ ਦੇਖੋ ਕਿੱਥੇ ਲੱਗਿਆ ਹੋਇਆ ਤੇ ਇੱਧਰ ਵੱਟ ਦੇਖੋ ਠੱਡਾ ਕਿੱਥੇ ਆ। ਹਿਸਾਬ ਲਾ ਲਓ ਵੀ ਫਿਰ ਕਹਿੰਦਾ ਮੇਰੀ ਵੱਧ ਨਿਕਲੀ ਕਣਕ ਜੀਰੀ। ਲਾਈ ਪ੍ਰਗਟ ਸਿੱਧੂ ਆ ਗਿਆ ਕਹਿੰਦੇ। ਆਉਣ ਸਾਰ ਕਹਿੰਦੇ ਕੀ ਹੋ ਗਿਆ, ਟਰਾਲੀ ਦਾ ਪੰਪ ਅੜ ਗਿਆ। ਪ੍ਰਗਟਾ, ਹੋਲੀ ਖੇਡੂ ਆ ਨਾ? ਖੇਡਣੀ ਪਊ ਹੋਲੀ। ਲੱਗਦਾ ਵੀ ਰੰਗ ਲਾਉਣਾ ਪਊਗਾ, ਕਾਲਾ ਤੇਲ ਕੱਢਣਾ ਪਊ, ਮਾੜਾ ਪੈਪ ਢਿੱਲੀ ਕਰਨੀ ਪਊ। ਜਥੇਦਾਰ, ਆਉਣ ਸਾਰ ਪੰਪ ਅੜ ਗਿਆ ਇਹਦਾ। ਖੁੱਲ ਜੂਗਾ।
ਜਮਾਂ ਖੋਲ੍ਹ ਦਾਂਗੇ, ਚਲਾਟੇ ਪਾ ਦਾਂਗੇ।
ਚਲਾਟੇ ਪਾ ਦਾਂਗੇ। ਜਥੇਦਾਰ ਕਹਿੰਦਾ ਪਲਾਂਟ ਤੇ ਚਲਾਟੇ ਪਾ ਦਾਂਗੇ ਪੰਪ ਦੇ।
ਉੱਥੇ ਵੀ ਚੱਲ।
ਚੱਲਾਂਗੇ, ਤੜਕੇ ਚੱਲਦੇ ਆ, ਰਾਹ ਪਾ ਦਈਏ। ਆਹ ਤੁਹਾਨੂੰ ਦਿਖਾਉਣੇ ਇੱਧਰ ਤੱਕ ਰਾਹ। ਆਹ ਪਿਆ ਇਧਰ, ਇਧਰ ਨਾ।
ਜਾਓ ਉਹਦੇ ਕੋਲੇ ਬਾਈ।
ਨਹੀਂ, ਚੱਲਾਂਗੇ ਤੜਕੇ, ਅੱਜ ਪਾ ਦਈਏ ਮਿੱਟੀ।
ਹਾਂ, ਚਾਰ ਛੇ ਬੰਦੇ ਜਾਣਗੇ ਤੜਕੇ ਸੋਢੀ ਘੁੰਮਣੋਂ।
ਬਸ ਚੱਲਾਂਗੇ ਆਪਾਂ।
ਹਾਂ, ਜਾਣਾ ਹੈਗਾ ਲਾਜ਼ਮੀ।
ਠੀਕ ਹੈ।
ਤੇ ਉਹ ਬੰਦਾ ਸੌਹਾਂ ਖਾਈ ਜਾਂਦਾ, ਮਾਰਨ ਵਾਸਤੇ ਬੈਠਾ, ਮਰ ਜੂ ਜੇ ਪੰਜ ਛੇ ਦਿਨਾਂ ਨੂੰ ਲੈ ਗਈ ਪੁਲਿਸ ਚੱਕ ਕੇ ਭੌਂਕਦੇ ਫਿਰ।
ਠੀਕ ਹੈ ਜੀ। ਲੈ ਜਾਂਦੇ, ਹੋਰ ਲੈ ਜਾਂਦੇ। ਓਏ ਲਾ ਦੇ, ਲਾ ਦੇ, ਲਾ ਦੇ, ਚੱਕ ਦੇ। ਚੱਲ ਵੀ ਚੱਲ। ਹੌਲੀ ਹੌਲੀ ਗਾਹਾਂ ਕਰ ਲਾ ਮਾੜਾ ਜਿਹਾ। ਬਾਹਰ ਰੋਕ ਕੇ ਥੱਲੇਦਾਰ ਲਿਫਟ। ਲਓ ਵੀ ਚੱਲੀਆਂ ਰਾਹ ਦਾ ਕੰਮ। ਅਜੇ ਉਹ ਖਾਲ ਭਰਨਾ ਉਧਰ। ਵੱਡੀ ਘੁੰਮਣ ਦੀ ਸੰਗਤ ਵੀ ਆ ਗਈ ਜੀ। ਟਰੈਕਟਰ ਲੱਗ ਗਏ ਆਉਣ ਤੇ ਨਾਲ ਦੀ ਨਾਲ ਕਰਾਹ ਚੱਲਦਾ, ਕੰਮ ਪੱਧਰਾ ਓਕੇ ਆ ਜਮਾਂ। ਬਟ ਟਕਿਆਈ ਨਾ ਖਿੱਚੀ ਚੱਲ ਚਾਚਾ, ਟਕਿਆਈ ਨਾ, ਹੌਲੀ ਹੌਲੀ ਖਿੱਚੀ ਚੱਲ ਕਰਾਂ। ਲਓ ਜੀ, ਰਾਹ ਬੜੇ ਚਿਰ ਬਾਅਦ ਸੁਣੀ ਆ। ਕਿੰਨੇ ਚਿਰ ਬਾਅਦ ਸੁਣੀ ਆ ਪ੍ਰਮਾਤਮਾ ਨੇ ਅੱਜ?
ਇਹ ਜਿੱਦੇ ਦਾ ਮਰਬਾ ਬੰਦੀ ਹੋਈ ਆ।
ਉਦੋਂ ਦਾ ਪਹਿਲੀ ਵਾਰ ਰਾਹ ਨਿਕਲਿਆ ਆਪਣੇ ਪਿੰਡ 'ਚ ਨਾ, ਪਹਿਲੀ ਵਾਰ ਰਾਹ ਕਢਾਇਆ ਪਿੰਡ 'ਚ। ਤੇ ਆਹ ਖਾਲ ਵੀ ਸਾਰਾ ਵਿੱਚ ਆਉਂਦਾ ਗਾ। ਤੇ ਹੌਲੀ ਹੌਲੀ ਚੱਕੀ ਟਰਾਲੀ। ਲੋ ਵੀ ਮਰਦ ਖੇਡਦਾ ਖਾਤਰਿਆਂ ਨਾਲ। ਦੇਖਦੇ ਆ, ਦੇਖਦੇ ਆ, ਦੇਖਦੇ ਆ ਭੋਗ, ਦੇਖਦੇ ਆ ਭੋਗ। ਥੱਲੇ ਪਾਓ ਇਹਨੂੰ। ਆਹ ਕੰਮ ਔਖਾ, ਜਦੋਂ ਐ ਅੜ ਜਾਣਾ ਨਾ ਕੰਜਰ ਕਿੱਤਾ ਬਹੁਤ ਔਖਾ ਹੁੰਦਾ ਇਹ। ਲਾ ਦੇ ਪੱਕੇ ਠੱਡੇ। ਮਾਸ਼ਾ ਸਿਆਂ ਆ ਗਿਆ ਜੀ। ਕਿਆ ਹਾਲ ਚਾਲ ਹੈ ਚਾਚਾ ਜੀ? ਲੋ ਵੀ ਲੱਗ ਗਏ ਮਿੱਟੀ ਪਾਉਣ ਰਾਹ ਤੇ। ਬਾਹਰ ਓਕੇ, ਥੱਲੇਦਾਰ ਕਿੱਧਰ ਹੋਰ ਕਰ ਲਾ। ਰਾਹ ਦਾ ਕੰਮ ਚੱਲੀ ਜਾਂਦਾ ਜੀ, ਓਕੇ ਆ ਕੰਮ ਜਮਾ। ਆਹ ਸਾਰਾ ਖਾਲ ਵਿੱਚ ਆਊਗਾ। ਕੀ ਚੱਲਿਓ ਰਾਹ ਮਿੱਤਰ ਹੁਣ ਕਿੱਥੇ ਜਾਊ? ਇੱਧਰ ਹੀ ਮਿੱਟੀ ਲੈਣ ਲੱਗ ਗਈ ਤੇ ਇੱਧਰ ਵੀ ਲੈਣ ਲੱਗ ਗਈ। ਦੇਖੀ ਚੱਲਿਓ ਕਰਾਂ। ਫੱਡੇ ਤੇ ਆ ਚੁੱਕੇ ਆ। ਇੱਧਰ ਨਵੀਂ ਝੀਰੀ ਤਿਆਰ ਕਰ ਲਈ ਤੇ ਇੱਧਰ ਦੇਖ ਲਓ, ਬਸ ਇੰਨੀ ਕੀ ਰਹਿ ਗਈ ਆ। ਕੱਲੇ ਗਾਰਡਰਾਂ ਦੀ ਟਰੈਕਟਰ ਮੁੜਦਾ, ਇੱਕ ਪਾਸੇ ਹੀ ਭਰਦਾ ਗਾ, ਇੱਧਰਲੇ ਪਾਸੇ ਤਾਂ ਕੁਛ ਹੈ ਹੀ ਨਹੀਂ। ਆ ਦੇਖੋ ਜਿੱਥੇ ਆਪਾਂ ਖੜੇ ਆ ਨਾ ਹੁਣ, ਇਹ ਤੁਸੀਂ ਹਿਸਾਬ ਲਾ ਲਓ ਵੀ ਇੰਨੀ ਨੀ ਮਿੱਟੀ ਸੀਗੀ ਇਹ। ਉਹ ਜਿੱਥੋਂ ਸੜਕ ਦਿਸਦੀ ਆ ਸਾਰੀ, ਐ ਦੇਖ ਕੇ ਮੰਨ ਕੇ ਚੱਲ ਵੀ ਉਹ ਦਰਖਤ ਦਰੁਖਤ ਦਿਸਦੇ ਆ, ਉਹ ਸੜਕ ਤੇ ਆਹਾ ਉਹ ਵਾਹਣਾ ਮੋਟਰਾਂ ਤੱਕ, ਉਹ ਸਾਹਮਣੇ ਤੁਹਾਨੂੰ ਪੈ ਦਿਸੀ ਜਾਂਦਾ ਟਿੱਬਾ, ਤੁਹਾਨੂੰ ਦਿਖਾਉਣਾ ਮੈਂ। ਐਡਾ ਉੱਚਾ ਸੀਗਾ ਤੇ ਆ ਬਾਈਆਂ ਨੇ ਸਾਰਾ ਚੱਕਿਆ ਗਾ, ਆ ਮੁੰਡਿਆਂ ਨੇ। ਘੱਟੋ ਘੱਟ ਆਹ ਤਾਂ ਪੰਡਤਾਂ ਨੇ ਚੱਕਿਆ, ਘੱਟੋ ਘੱਟ 20 ਕਿੱਲੇ ਦੇ ਇਹਨਾਂ ਨੇ ਚੱਕੇ, 24 ਕਿੱਲੇ, 24 ਕਿੱਲੇ ਦੇ ਇਹਨਾਂ ਨੇ ਚੱਕਿਆ 10-10 ਫੁੱਟ ਮਿੱਟੀ ਤੇ। ਬਾਕੀ ਆਹ ਲੱਗੇ ਹੋਇਆ ਬਾਈ ਸੰਤੇ ਕੇ। ਤੇ ਆਹ ਦੇਖੋ ਵੀ ਐਡਾ ਉੱਚਾ ਟਿੱਬਾ ਸੀ, ਉਹ ਪਰਲੇ ਪਾਸੋਂ ਲੱਗਿਆ, ਉਹ ਉੱਥੋਂ ਤੇ ਇੱਥੋਂ ਤੱਕ ਲਿਆਏ ਇੱਧਰ ਤੱਕ। ਲੋ ਵੀ ਚੱਲੀ ਜਾਂਦਾ ਰਾਹ ਦਾ ਕੰਮ, ਪੜਾਕੀ ਪੈਂਦਾ ਜਮਾ। ਹੋਰ ਜੀ ਪ੍ਰਧਾਨ ਸਾਹਿਬ ਕਿਵੇਂ ਹੋ? ਆ ਪ੍ਰਧਾਨ ਸਾਹਿਬ ਨੇ ਉੱਤੋਂ ਚੱਕਿਆ ਜੀ। ਹੋਰ ਜੀ ਪ੍ਰਧਾਨ ਸਾਹਿਬ?
ਠੀਕ ਆ ਜੀ, ਵਧੀਆ ਵਧੀਆ।
ਠੀਕ ਆ।
ਵਧੀਆ ਜੀ।
ਆ ਦੇਖੋ ਰਾਹ ਪਈ ਜਾਂਦੀ ਆ ਜੀ, ਉਧਰ ਤੁਹਾਨੂੰ ਦਿਖਾ ਦੇਣਾ, ਖੰਭੇ ਲੱਗਿਆ, ਇੰਨਾ ਨਾ ਵਾਹਣ ਨਿਕਲਿਆ ਜੀ। ਆ ਦੇਖ ਸਕਦੇ ਹੋ ਤੁਸੀਂ ਵੀ ਉਹ ਤੁਰ ਤੱਕ ਦੇਖੋ, ਤੁਸੀਂ ਲਾ ਲਓ ਵੀ ਡੇਢ ਕਰਮ ਹੋ ਗਈ ਹੋਊ ਇਧਰਲੇ ਪਾਸੇ, ਇੰਨਾ ਨਾ ਰਾਹ ਨਿਕਲਿਆ ਹੈ।
ਲਗਭਗ ਪਊ। 400 ਟਰਾਲੀ।
ਚੱਲ ਟਰਾਲੀ ਜਿੰਨੀ ਮਰਜ਼ੀ ਪਈ ਹੈ, ਆਪਣੇ ਟਰੈਕਟਰ ਸਦੇ ਇੱਥੇ ਹੀ ਚੱਲਣਗੇ।
ਦੇਖਣ ਨੂੰ ਤਾਂ ਐਂ ਲੱਗਦਾ ਸੀ।
ਲੈ ਜਾਂਦੇ, ਹੋਰ ਲੈ ਜਾਂਦੇ। ਓਏ ਲਾ ਦੇ, ਲਾ ਦੇ, ਲਾ ਦੇ, ਚੱਕ ਦੇ। ਚੱਲ ਵੀ ਚੱਲ, ਹੌਲੀ ਹੌਲੀ ਗਾਹਾਂ ਕਰ ਲਾ ਮਾੜਾ ਜਿਹਾ। ਬਾਹਰ ਰੋਕ ਕੇ ਥੱਲੇਦਾਰ ਲਿਫਟ। ਲਓ ਵੀ ਚੱਲੀਆਂ ਰਾਹ ਦਾ ਕੰਮ। ਹਜੇ ਉਹ ਖਾਲ ਭਰਨਾ ਉਧਰ ਸਾਰਾ।